ਦੋਸਤੋ, ਜਿਹੜੇ ਸਾਰਾ ਸਾਰਾ ਦਿਨ ਪੰਜਾਬੀਆਂ ਦਾ ਕਸੂਰ ਕੱਢਦੇ ਰਹਿਣੇ, ਤੁਸੀਂ ਆਹ ਦੇਖੋ ਜੋ ਕਿ ਵੀਡੀਓ ਕਨੇਡਾ ਦੀ ਨਿਕਲ ਕੇ ਸਾਹਮਣੇ ਆ ਰਹੀ, ਜਿੱਥੇ ਤੁਸੀਂ ਦੇਖੋ ਵੈਸਟਵੁੱਡ ਮਾਲ ਦੇ ਸਾਹਮਣੇ ਇੱਕ ਜੋ ਕਿ ਜੀਪ ਵਾਲੇ ਵੀਰ ਨੇ ਧੱਕਾ ਕੀਤਾ ਪੁਲਿਸ ਦੇ ਨਾਲ ਅਤੇ ਉਸ ਤੋਂ ਬਾਅਦ ਕਾਫੀ ਮੁਸ਼ੱਕਤ ਕਰਨ ਤੋਂ ਬਾਅਦ ਉਸ ਨੂੰ ਕਾਬੂ ਕੀਤਾ ਗਿਆ। ਉੱਥੇ ਦੋਸਤੋ, ਜਿਹੜੇ ਸਾਰਾ ਸਾਰਾ ਦਿਨ ਪੰਜਾਬੀਆਂ ਨੂੰ ਹੀ ਭੰਡਦੇ ਰਹਿੰਦੇ ਨੇ, ਤਾਂ ਤੁਸੀਂ ਦੇਖੋ ਇਸ ਪੂਰੀ ਵੀਡੀਓ ਦੇ ਵਿੱਚ ਹੋਰ ਕੀ ਕੀ ਹੈ। ਤੁਹਾਨੂੰ ਲੈ ਚੱਲਦੇ ਹਾਂ ਇਸ ਪੂਰੀ ਵੀਡੀਓ ਦੇ ਵੱਲ।
This is Malton Westwood Plaza. The police came to apprehend the guy in the Jeep. Then he tried to go over the police car. Tim Hortons, Westwood Mall. Just another day in the new Canada.
ਕਿ ਮਤਲਬ ਚੂਤੀ ਤੇ ਆਪਣੀ। ਲੈ।